ਜੀ ਦੋਸਤੋ, ਹੋਰ ਕੀ ਹਾਲ ਚਾਲ ਨੇ ਤੁਹਾਡੇ? ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਮੈਂ ਪਹੁੰਚਿਆ ਬਖਸ਼ੀਵਾਲ, ਜੋ ਕਿ ਇਹ ਭਾਦਸੋਂ ਰੋਡ, ਪਟਿਆਲਾ ਰੋਡ ਤੇ ਸਥਿਤ ਹੈ ਪਿੰਡ ਬਖਸ਼ੀਵਾਲ। ਤੇ ਇਸ ਜਗ੍ਹਾ ਤੇ ਹੈਗੀ ਇੱਕ ਵਰਕਸ਼ਾਪ, ਤੁਹਾਨੂੰ ਵੀ ਵੀਡੀਓ ਵਿੱਚ ਦਿਖਾਉਂਦੇ ਆ। ਇਹ ਰੋਡ ਤੁਸੀਂ ਵੇਖ ਰਹੇ ਹੋ ਨਾ, ਮੁੱਖ ਮਾਰਗ ਹੈ ਜਿਹੜਾ ਕਿ ਭਾਦਸੋਂ ਰੋਡ, ਪਟਿਆਲਾ ਭਾਦਸੋਂ ਰੋਡ ਆ ਜਿਹੜਾ ਕਿ ਇਸ ਜਗ੍ਹਾ ਤੇ ਨਾ ਇੱਕ ਵਰਕਸ਼ਾਪ ਆ ਇਹ, ਤੁਸੀਂ ਵੇਖ ਸਕਦੇ ਹੋ, ਪ੍ਰੇਮ ਐਂਡ ਸਨਜ਼। ਇਸ ਜਗ੍ਹਾ ਤੇ ਨਾ ਲੋਡਰ ਲਗਾਏ ਜਾਂਦੇ ਨੇ ਟਰੈਕਟਰਾਂ ਪਰ, ਜਿਵੇਂ ਲਿਖਿਆ ਹੋਇਆ ਹੈ ਲੋਡਰ ਗ੍ਰੈਬਰ, ਲੋਡ ਕਰਨ ਵਾਲਾ ਜਿਹੜਾ ਕਿ ਅੱਗੇ ਲੋਡਰ ਲੱਗ ਜਾਂਦਾ ਏ। ਹਰ ਕੋਈ ਵੀ ਟਰੈਕਟਰ ਤੇ ਤੁਸੀਂ ਲਗਾ ਸਕਦੇ ਹੋ ਇਸ ਜਗ੍ਹਾ ਤੇ। ਵੀਰ ਬਹੁਤ ਵਧੀਆ ਕੰਮ ਕਰਦੇ ਨੇ। ਪਹੁੰਚਦੇ ਅੰਦਰ ਵਰਕਸ਼ਾਪ ਦੇ ਵਿੱਚ, ਦਿਖਾਉਂਦੇ ਆ ਤੁਹਾਨੂੰ ਵੀ ਕਿਵੇਂ ਕਰਦੇ ਨੇ ਬਾਈ ਕੰਮ। ਆਹ ਦੇਖੋ ਜੀ, ਪਿੱਛੇ ਨਾ ਜਿਹੜਾ ਲੱਗਿਆ ਹੋਇਆ ਪੇਟੀ ਜੀ, ਕਪੈਸਿਟੀ ਹੁੰਦੀ ਹੈ ਨਾ ਵਜਨ ਦੇ ਹਿਸਾਬ ਨਾਲ। ਆਹ ਦੇਖ ਸਕਦੇ ਹੋ ਤੁਸੀਂ ਜਿਵੇਂ ਕਿ ਆਹ ਪਿੱਛੇ ਪੇਟੀ ਲੱਗ ਜਾਂਦੀ ਹੈ, ਇਸ ਦੇ ਵਿੱਚ ਵਜਨ ਹੁੰਦਾ ਹੈ, ਕੁਝ ਵੀ ਪਾਇਆ ਹੁੰਦਾ ਇਸ ਦੇ ਵਿੱਚ ਵਜਨ। ਆਹ ਦੇਖੋ ਜਿਵੇਂ ਕਿ ਇਹ ਟਰੈਕਟਰ ਆ, ਇਹ ਹੈਗਾ ਟਰੈਕਟਰ 735 Swaraj ਆ। ਇਸ ਦਾ ਛੋਟਾ ਹੋਵੇਗਾ, ਹੁਣ ਉਤਾਰਿਆ ਹੋਇਆ, ਇਸ ਦਾ ਵੀ ਕੋਈ ਕੰਮ ਹੁੰਦਾ ਚੱਲ ਰਿਹਾ ਜਾਣੀ ਕਿ ਹੈ ਨਾ, ਇਸ ਤਰ੍ਹਾਂ ਹੀ ਕੰਮ ਕਰਦੇ ਨੇ ਬਾਈ। ਦੇਖੋ ਵਰਕਸ਼ਾਪ ਦੇ ਵਿੱਚ ਲੋਹੇ ਦਾ ਕੰਮ ਆ, ਕਿਉਂਕਿ ਲੋਹਾ ਬਿਖਰਿਆ ਵਾ ਤੁਹਾਡੇ ਸਾਹਮਣੇ, ਤੁਸੀਂ ਵੇਖ ਰਹੇ ਹੋ। ਹਾਂਜੀ, ਪਹੁੰਚ ਰਹੇ ਅੰਦਰ ਬਾਈਆਂ ਕੋਲ, ਦੇਖਦੇ ਹਾਂ ਕਿਵੇਂ ਕਰਦੇ ਨੇ ਬਾਈ ਕੰਮ। ਹਾਂਜੀ, ਦੇਖੋ, ਹਾਂਜੀ, ਅੰਦਰ ਪਹੁੰਚ ਗਏ ਵੀਰ ਉਹਨਾਂ ਕੋਲ। ਹਾਂ ਵੀਰੇ, ਹੈਗਾ ਕੋਈ ਇੱਥੇ? ਆਇਓ ਵੀਰੇ, ਅੱਗੇ ਆਇਓ। ਹਾਂਜੀ, ਤੁਸੀਂ ਆਹ ਟਰੈਕਟਰ ਵੇਖ ਰਹੇ ਹੋ ਜਿਹੜਾ ਕਿ 969 ਆ, ਇਹ 855 ਕਿਰਲੋਸਕਰ ਦਾ ਇੰਜਣ ਆ, ਬਹੁਤ ਵਧੀਆ ਕੰਪਨੀ ਆ ਇਹ। ਹਾਂਜੀ, ਦੇਖ ਸਕਦੇ ਹੋ ਤੁਸੀਂ, ਇਸ ਪਰ ਲੱਗ ਰਿਹਾ ਲੋਡਰ। ਹਾਂਜੀ, ਕੰਮ ਚੱਲ ਰਿਹਾ ਇਸ ਪਰ। ਲੋਡਰ ਕਾਫੀ ਵੱਡਾ ਲੋਡਰ ਤੁਸੀਂ ਦੇਖ ਸਕਦੇ ਹੋ ਵੀਡੀਓ ਵਿੱਚ, 969। ਹਾਂਜੀ, ਬਾਕੀ ਨਾ ਆਪਾਂ ਜਿਹੜੀ ਵੀਡੀਓ ਪੂਰੀ ਬਣਾਵਾਂਗੇ ਅਲੱਗ, ਜਦੋਂ ਤਿਆਰ ਹੋ ਜਾਵੇਗਾ ਟਰੈਕਟਰ ਇਹ। ਜਿਵੇਂ ਕਿ ਤੁਹਾਡੇ ਸਾਹਮਣੇ ਕਰਾ ਇਹ ਦਰਸ਼ਕ ਵੀਰੋ, ਟਰੈਕਟਰ ਇਹ 969 ਆ, 855 ਤੋਂ ਵੱਡਾ ਥੋੜ੍ਹਾ ਜਿਹਾ ਕੁ, ਥੋੜ੍ਹੀ ਜਿਹੀ ਪਾਵਰ ਇਸ ਦੀ ਵੱਡੀ ਆ 855 ਨਾਲੋਂ। ਤੇ ਬਾਈ ਇਸ ਜਗ੍ਹਾ ਤੇ ਕੰਮ ਕਰ ਰਹੇ ਨੇ ਮਿਸਤਰੀ ਸਾਹਿਬ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਆ ਜਿਵੇਂ ਕਿ ਲੋਡਿੰਗ, ਇਸ ਨੂੰ ਕਹਿੰਦੇ ਨੇ ਲੋਡਰ, ਲੋਡਰ ਦਾ ਕੰਮ ਚੱਲ ਰਿਹਾ ਏ। ਕਰਦੇ ਹਾਂ ਗੱਲਬਾਤ ਮਿਸਤਰੀ ਸਾਹਿਬ ਨਾਲ ਜੀ। ਹਾਂਜੀ, ਮਿਸਤਰੀ ਸਾਹਿਬ ਕਰ ਰਹੇ ਨੇ ਕੰਮ ਤੁਹਾਡੇ ਸਾਹਮਣੇ। ਹਾਂਜੀ ਮਿਸਤਰੀ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਚਾਲ ਨੇ ਤੁਹਾਡੇ?
ਵਧੀਆ ਜੀ।
ਹਾਂਜੀ, ਕਿਵੇਂ ਚੱਲ ਰਿਹਾ ਕੰਮ ਕਾਰ?
ਬਹੁਤ ਵਧੀਆ ਜੀ।
ਹਾਂਜੀ, ਇਹ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਲੋਡਰ ਦਾ, ਕਿੰਨਾ ਕੁ ਸਮਾਂ ਹੋ ਚੁੱਕਿਆ ਹੈ ਕੰਮ ਕਰਦੇ ਨੂੰ ਤੁਹਾਨੂੰ, ਕਿੰਨੇ ਸਾਲ ਹੋ ਚੁੱਕੇ ਨੇ?
ਹਾਂਜੀ, ਮੈਂ ਕਹਿੰਦਾ 2007 ਤੋਂ ਲੋਡਰਾਂ ਦਾ ਕਰ ਰਹੇ ਹਾਂ ਜੀ।
ਹਾਂਜੀ।
ਉਹ ਐਂ ਕਹਿੰਦਾ ਵੀ ਜੰਮਣ ਤੋਂ ਪਹਿਲਾਂ ਵੀ ਕਰ ਰਹੇ ਹਾਂ ਜੀ।
ਅੱਛਾ ਜੀ।
ਸਾਰਾ ਖਾਨਦਾਨ ਟੋਟਲੀ ਮਿਸਤਰੀ ਪੁਣੇ ਦਾ ਹੀ ਕੰਮ ਕਰਦਾ ਹੈ।
ਹਾਂਜੀ। ਹਾਂਜੀ।
ਅਸੀਂ ਤਾਂ ਜੰਮਣ ਤੋਂ ਪਹਿਲਾਂ ਵੀ ਕਰਦੇ ਹਾਂ।
ਹਾਂਜੀ।
ਜੇ ਸੰਸਕਾਰ ਤੌਰ 'ਤੇ ਲਾਉਂਦੇ ਹਾਂ। ਉਹ ਐਂ ਕਹਿੰਦਾ ਵੀ 2000
ਜਾਣੀ ਕਿ 2007 ਤੋਂ ਲੱਗ ਗਏ ਆਪਣਾ ਕੰਮ ਕਰਕੇ।
ਲੋਡਰ ਦਾ ਕਰਦੇ ਆ।
ਅੱਛਾ, ਇਸ ਜਗ੍ਹਾ ਤੇ ਜਿਹੜੀ ਤੁਸੀਂ ਵਰਕਸ਼ਾਪ ਬਣਾਈ ਹੈ 2007 ਤੋਂ, ਹੈ ਨਾ ਜੀ?
ਉਰੇ, ਹਾਂਜੀ। ਹਾਂਜੀ। ਐਂ ਤਾਂ ਵਰਕਸ਼ਾਪ ਬਣੀ ਵੀ ਇਹ 2001 ਦੀ ਜੀ।
ਹਾਂਜੀ।
2000 ਪੂਰੇ ਦੀ ਬਣੀ ਵੀ ਆ ਵਰਕਸ਼ਾਪ, ਪਰ ਲੋਡਰਾਂ ਦਾ ਕੰਮ 2007 ਤੋਂ ਲੱਗਿਆ।
ਅੱਛਾ ਜੀ, ਇਹ ਜਿਹੜੀ ਵਰਕਸ਼ਾਪ ਆ, ਤੁਸੀਂ ਭਰਾ ਉੱਥੇ ਦੇਖ ਰਹੇ ਹੋ ਨਾ ਜਿਸ ਜਗ੍ਹਾ ਤੇ ਕੰਮ ਹੋ ਰਿਹਾ ਏ, ਬਾਈ ਕਹਿੰਦੇ ਇਹ ਨਾ 2000 ਸੰਨ ਤੋਂ ਸਟਾਰਟ ਹੋ ਚੁੱਕੇ ਸੀ ਅਸੀਂ ਆਪਣੀ ਵਰਕਸ਼ਾਪ ਦਾ ਕੰਮ। ਤੇ ਜਦੋਂ ਇਹ ਕੰਮ ਇਹਨਾਂ ਨੇ ਕਰਿਆ, ਇਹ ਲੋਡਰ ਦਾ ਕੰਮ ਕਰਿਆ ਬਾਈ ਉਹਨਾਂ ਨੇ 2007 ਤੋਂ ਕਰਿਆ ਅਸਲ ਦੇ ਵਿੱਚ, 7 ਤੋਂ, ਤੇ ਅੱਜ ਚੱਲ ਰਿਹਾ 25, 2025 ਚੱਲ ਰਿਹਾ ਜੀ ਅੱਜ। ਆਪਾਂ ਕਰਦੇ ਹਾਂ ਹਿਸਾਬ ਕਿਤਾਬ ਕਿੰਨੇ ਕੁ ਸਾਲ ਹੋ ਚੁੱਕੇ ਨੇ। ਲਾਇਓ ਵੀਰੇ ਮਾੜਾ ਜਿਹਾ ਹਿਸਾਬ। ਆਪਣੇ ਨਾਲ ਸੁਖਵਿੰਦਰ ਸਿੰਘ ਨੇ ਵੀਰ। ਹੋਰ ਕਿਆ ਹਾਲ ਚਾਲ ਨੇ ਵੀਰੇ ਸੁਖਵਿੰਦਰ ਬਾਈ?
ਵਧੀਆ, ਐਨ ਠੀਕ।
ਇਹ ਬਾਈ ਕਹਿੰਦੇ ਨੇ ਇੱਕ ਮਾੜੀ ਇੱਕ ਪਾਰਟ ਬਣਾ ਦੇ ਬਾਈ ਉਹਨਾਂ ਦਾ ਵੀ, ਬਾਕੀ ਜਦੋਂ ਤਿਆਰ ਹੋਵੇਗੀ ਵੀਡੀਓ ਪੂਰੀ, ਆਹ ਟਰੈਕਟਰ ਤਿਆਰ ਹੋ ਜਾਏਗਾ, ਆਪਾਂ ਅਲੱਗ ਵੀਡੀਓ ਉਹ ਬਣਾਵਾਂਗੇ, ਦੂਸਰਾ ਪਾਰਟ। ਮੈਂ ਕਿਹਾ ਚਲੋ ਇਹ ਵੀ ਤੁਹਾਡੀ ਸਲਾਹ ਠੀਕ ਹੈ ਵੀਰੇ, ਹੈ ਨਾ? ਤੇ ਆਹ ਦੇਖੋ ਰੰਗ ਦਾ ਕੰਮ ਚੱਲ ਰਿਹਾ ਏ। ਇਹ ਤਾਂ ਹੋ ਗਿਆ ਫਿੱਟ ਲੋਡਰ, ਹੈ ਮਿਸਤਰੀ ਸਾਹਿਬ?
ਹਾਂਜੀ, ਹਾਂਜੀ।
ਆਹ ਦੇਖੋ ਪਾਈਪਾਂ ਨੇ ਜਿਹੜੀਆਂ ਕਿ, ਦੇਖੀ ਫਿਰ 2 ਮਿੰਟ ਰੁਕ ਜਾ। ਹਾਂਜੀ, ਆਵਾਜ਼ ਆਉਂਦੀ ਹੈ ਨਾ, ਆਪਾਂ ਮਾੜਾ ਜਿਹਾ ਬਾਈ ਨੂੰ ਰੋਕ ਲਿਆ ਜਿਹੜਾ ਕੰਮ ਕਰਦਾ ਇਹ ਰੰਗ ਦਾ ਵੀਰ, ਹੈ ਨਾ? ਆਹ ਦਿਖਾ ਰਹੇ ਆਪਾਂ ਜਿਹੜਾ ਪਾਈਪਾਂ ਨੇ ਇਹ ਤੁਸੀਂ ਵੇਖ ਰਹੇ ਹੋ, ਇਹਨਾਂ ਵਿੱਚ ਨੂੰ ਤੇਲ ਜਿਹੜਾ ਕ੍ਰੋਸ ਹੁੰਦਾ ਏ। ਇਹ ਆਮ ਪਾਈਪਾਂ ਨਹੀਂ ਹੈਗੀਆਂ ਦੋਸਤੋ, ਵਧੀਆ ਕੁਆਲਿਟੀ ਦੀਆਂ ਪਾਈਪਾਂ ਨੇ। ਇਹਨਾਂ ਦਾ ਹੀ ਮੇਨ ਕੰਮ ਆ ਸਾਰਾ ਵਜਨ ਨੂੰ, ਵਜਨ ਇਹਨਾਂ ਪਰ ਆਉਣਾ ਸਾਰਾ। ਜਦੋਂ ਪ੍ਰੈਸ਼ਰ ਬਣਨਾ ਨਾ ਤੇਲ ਦਾ, ਹੁਣ ਮੂਹਰੇ ਵਜਨ ਹੋਵੇਗਾ, ਕੁਆਂਟਲਾਂ ਦੇ ਹਿਸਾਬ ਨਾਲ ਵਜਨ ਹੋਵੇਗਾ, ਹੈ ਨਾ ਜੀ? ਟੰਨਾਂ ਦੇ ਵਿੱਚ ਵੀ ਹੋ ਸਕਦਾ ਵਜਨ। ਟੰਨ ਜਿਹੜਾ ਹੁੰਦਾ, ਇੱਕ ਟੰਨ 10 ਕੁਆਂਟਲ ਦਾ ਇੱਕ ਟੰਨ ਬਣਦਾ ਏ ਭਰਾਵੋ। ਤੇ ਕਿੰਨਾ ਵਜਨ ਆਵੇਗਾ ਇਸ ਦੇ ਉੱਪਰ, ਇਹ ਪਾਈਪਾਂ ਉੱਪਰ ਦੇ ਕੰਮ ਆ ਸਾਰਾ ਪਾਈਪਾਂ ਦਾ। ਇਹਨਾਂ ਨੇ ਸਹਿਣਾ ਇਹ ਸਾਰਾ ਵਜਨ। ਉਹ ਕਿਵੇਂ ਸਹਿਣਾ? ਜਿਹੜਾ ਪਾਈਪਾਂ ਦੇ ਵਿੱਚ ਆ, ਆਹ ਦੇਖੋ ਡਿਸਟਰੀਬਿਊਟਰ ਇਸ ਦਾ, ਜਿਹੜਾ ਡਿਸਟਰੀਬਿਊਟਰ ਦੇ ਗੇਅਰ ਨੇ ਇਹ ਅੱਗੇ ਪਿੱਛੇ ਕਰਨੇ ਵਾਲੇ ਇਸ ਨੂੰ। ਹਾਂਜੀ, ਆਹ ਜਿਹੜਾ ਦੇਖੋ ਕਿੰਨੇ ਨੇ ਇਸ ਦੇ ਵਿੱਚ ਪਾਈਪਾਂ ਜੀਆਂ, ਇਹ ਕਾਫੀ ਪਾਈਪਾਂ ਨੇ ਇਹ, ਆਪਾਂ ਗਿਣ ਕੇ ਦੱਸਦੇ ਹਾਂ। ਹਾਂਜੀ, ਇੱਕ, ਦੋ, ਤਿੰਨ, ਚਾਰ, ਇਹ ਡਬਲ ਅੱਠ, ਅੱਠ ਪਾਈਪਾਂ ਹੋ ਗਈਆਂ ਜੀ। ਇਹ ਜਿਹੜਾ ਤੇਲ ਹੈ ਨਾ, ਇਹ ਪੰਪ ਦੁਆਰਾ, ਇਸ ਤਰਫ ਪੰਪ ਲੱਗਿਆ ਹੋਇਆ ਨੀਚੇ ਇਸ ਦੇ। ਹਾਂਜੀ, ਪਿੱਛੇ ਟੈਂਕੀ ਵੀ ਲੱਗੀ ਹੋਈ ਆ, ਆਹ ਦੱਸ ਰਹੇ ਆਪਾਂ। ਇਹ ਦੇਖੋ ਬਾਈ ਕੰਮ ਲੱਗੇ ਹੋਏ ਨੇ ਕਰਨ। ਇਸ ਜਗ੍ਹਾ ਤੇ ਗੇਜ ਲੱਗੀ ਹੋਈ ਆ, ਇਸ ਨੂੰ ਤੇਲ ਨੂੰ ਦੱਸੂਗੀ ਇਸ ਦੇ ਵਿੱਚ ਕਿੰਨਾ ਤੇਲ ਹੈ ਇਸ ਸਮੇਂ, ਹੈ ਵੀਰੇ?
ਹਾਂ ਜੀ।
ਕਿੰਨਾ ਕੁ ਤੇਲ ਪੈ ਜਾਂਦਾ ਵੀਰੇ ਇਸ ਦੇ ਵਿੱਚ?
ਇਹ 'ਚ ਦੋ ਤਿੰਨ ਪੀਪੀਆਂ ਪੈ ਜਾਂਦੀਆਂ ਨੇ 20-20 ਲੀਟਰ।
ਲੀਟਰ ਦੇ ਹਿਸਾਬ ਨਾਲ ਦੱਸੋ।
20 ਲੀਟਰ ਵਾਲੀ ਪੀਪੀ।
ਇੱਕ 20 ਲੀਟਰ ਵਾਲੀ ਤੇ ਤਿੰਨ ਪੀਪੀਆਂ ਪੈਂਦੇ ਨੇ ਜੀ।
ਹਾਂ ਜੀ, ਤਿੰਨ ਪੀਪੀਆਂ।
60 ਲੀਟਰ ਦੇ ਕਰੀਬ ਇਸ ਦੇ ਵਿੱਚ।
ਹਿਸਾਬ ਨਾਲ।
ਬਾਕੀ ਆਪਾਂ ਪੂਰੀ ਅਲੱਗ ਵੀਡੀਓ ਬਣਾਵਾਂਗੇ ਜਿਸ ਦੇ ਵਿੱਚ ਪੂਰਾ ਦੱਸਾਂਗੇ। ਬਾਈ, ਤੈਨੂੰ ਪਤਾ ਕਿੰਨਾ ਤੇਲ ਪੈਂਦਾ ਇਸ ਦੇ ਵਿੱਚ?
ਪੈ ਜਾਂਦਾ ਜੀ 60 ਲੀਟਰ।
ਹਾਂਜੀ, 60 ਲੀਟਰ ਕਹਿੰਦੇ ਨੇ ਵੀਰ ਇਸ ਦੇ ਵਿੱਚ ਤੇਲ ਪੈਂਦਾ ਇਹ ਪੂਰਾ। ਮਨਿੰਦਰ ਬਾਈ, ਤੁਸੀਂ ਕੰਮ ਕਰਦੇ ਹੋ ਇਸ ਜਗ੍ਹਾ ਵੀਰੇ, ਮੇਨ ਫੇਰ ਮੇਨ ਤੁਸੀਂ ਹੋ ਆ। ਹੈਂ, ਤੁਸੀਂ ਆਹ ਦੱਸੋ ਜੀ, ਇਸ ਦੇ ਵਿੱਚ ਤੇਲ ਕਿੰਨਾ ਪੈਂਦਾ ਪੂਰਾ?
60 ਲੀਟਰ ਪੈਂਦਾ ਜੀ।
60 ਲੀਟਰ ਤੇਲ ਆ, ਦੱਸੋ ਜੀ। ਹਾਂਜੀ ਦੋਸਤੋ,
ਦੂਜੇ 'ਚ 52 ਲੀਟਰ ਪਾਉਂਦੀ ਆ ਜੀ ਛੋਟੇ ਲੋਡਰ 'ਚ।
ਹਾਂਜੀ,
ਇਹ ਵੱਡੇ, ਇਹਦੀ ਵੱਡੀ ਟੈਂਕੀ ਬਣਾਈ ਆ।
ਇਹ ਅਲੱਗ-ਅਲੱਗ ਕਪੈਸਿਟੀ ਦੇ ਹਿਸਾਬ ਨਾਲ ਤੇਲ ਪੈਂਦਾ ਹੈ ਨਾ ਜੀ। ਹਾਂਜੀ ਹਾਂ, ਹਾਂਜੀ ਭਰਾ ਜੀ ਉੱਧਰ ਨੂੰ।
ਸਾਰਾ ਫੋਲਡਿੰਗ ਹੈ ਜੀ, ਸਾਰੇ ਪਾਸਿਓਂ ਖੁੱਲਦਾ ਜੀ ਇਹ।
ਅੱਛਾ ਅੱਛਾ ਜੀ।
ਐ ਨਹੀਂ ਹੈਗਾ ਵੀ ਲੋਡਰ ਲੱਗ ਗਿਆ ਤਾਂ ਟਰੈਕਟਰ ਦੀ ਮੇਨਟੇਨੈਂਸ ਨਹੀਂ ਹੋਣੀ।
ਹੂੰ ਹੂੰ
ਜਿੱਥੋਂ ਮਰਜ਼ੀ ਤੁਸੀਂ ਖੋਲ ਕੇ, ਸਾਰਾ ਫੋਲਡਿੰਗ ਆ ਨਟ ਬੋਲਟ ਨਾਲ, ਉੱਥੋਂ ਆਪਣਾ ਟਰੈਕਟਰ ਦਾ ਕੋਈ ਵੀ ਮੇਨਟੇਨੈਂਸ ਦਾ ਕੰਮ ਕਰ ਸਕਦੇ ਹੋ।
ਹਾਂਜੀ ਹਾਂਜੀ। ਬਾਕੀ ਇਸ ਦੇ ਵਿੱਚ ਹੈ ਨਾ ਵਜਨ ਵੀ ਲੱਗੇਗਾ, ਦੇਖ ਸਕਦੇ ਹੋ ਇਸ ਜਗ੍ਹਾ ਤੇ ਨਾ ਟੈਂਕੀ ਲੱਗੇਗੀ ਕਾਫੀ ਵੱਡੀ, ਜਿਸ ਦੇ ਵਿੱਚ ਲੋਡ ਹੋਵੇਗਾ ਵਜਨ। ਨਹੀਂ ਹੁਣ ਜੇਕਰ ਇਹ ਅੱਗੇ ਪਿੱਛੇ ਤੋਂ ਇਹ ਵੀਰ ਤੂੰ ਇਹ ਵਜਨ ਜੇ ਚੱਕਿਆ ਜਾਵੇ ਨਾ, ਟਰੈਕਟਰ ਪਿੱਛੇ ਤੋਂ ਉੱਠ ਖੜੇਗਾ, ਕਿਉਂਕਿ ਇਸ ਦੇ ਅੱਗੇ ਵਜਨ ਬਹੁਤ ਜ਼ਿਆਦਾ ਹੈ। ਹਾਂਜੀ, ਵਜਨ ਬਹੁਤ ਜ਼ਿਆਦਾ ਹੈ। ਆਹ ਲੋਗੋ ਐਮ ਦਾ ਲੋਗੋ, ਮਹਿੰਦਰਾ ਦਾ ਲੋਗੋ ਲੱਗਿਆ ਹੋਇਆ, ਮਨਿੰਦਰ ਬਾਈ ਦਾ ਇਹ 'ਚੋਂ ਨਾਮ ਆ। ਜਿਹੜਾ ਮਨਿੰਦਰ ਆ ਬਾਈ ਦਾ। 2 ਮਿੰਟ ਰੁਕ ਜਾ ਵੀਰੇ, 2 ਮਿੰਟ ਰੁਕ ਜਾ ਵੀਰੇ, ਵੀਡੀਓ ਵਿੱਚ ਆਵਾਜ਼ ਆਉਣੀ ਆ। ਆਹ ਜਿਹੜਾ ਐਮ ਦਾ ਲੋਗੋ ਵੀਰ ਮਨਿੰਦਰ ਬਾਈ, ਜਿਨ੍ਹਾਂ ਦੇ ਵਰਕਸ਼ਾਪ ਆ।
ਸਟਿੱਕਰ ਰਹਿੰਦੇ ਜੀ।
ਹਾਂ, ਸਟਿੱਕਰ ਵਾਲੇ ਲੱਗਣਗੇ, ਹਾਲੇ ਤਾਂ ਤਿਆਰ ਹੋ ਰਿਹਾ ਇਹ। ਇਹ ਤਾਂ ਵੀਰੇ ਤਿਆਰ ਹੋ ਰਿਹਾ ਹੈ, ਤਿਆਰ ਹੁੰਦੇ ਦੀ ਵੀਡੀਓ ਪਾ ਰਹੇ ਆਪਾਂ। ਸੁਖਵਿੰਦਰ ਬਾਈ ਨੇ ਸਲਾਹ ਦਿੱਤੀ ਆ, ਵੀਰ ਕਹਿੰਦਾ ਇੱਕ ਪਾਰਟ ਬਣਾ ਕੇ ਪਾ ਦੇ ਵੀਰੇ।
ਇਹ 900 969 ਜੀ ਸਾਡੇ ਕੋਲ ਸ਼ੁਰੂ ਤੋਂ 2000 ਤੋਂ ਅਸੀਂ Swaraj ਟਰੈਕਟਰ ਹੀ ਵਰਤ ਰਹੇ ਹਾਂ।
ਮੈਂ ਚਲੋ। ਅੱਛਾ ਜੀ।
ਠੀਕ ਹੈ, 735 ਸੀ ਸਾਡੇ ਕੋਲ, 855 ਵੀ ਹੈ, ਨਵੇਂ ਮਾਡਲ 'ਚ 69 ਵੀ ਲਿਆ ਸੀ।
ਆਪਣੇ 2 ਮਿੰਟ ਰੁਕ ਜਾ ਵੀਰੇ, ਬਾਈ ਮੰਨ ਕੇ 2 ਮਿੰਟ ਰੁਕ ਜਾ, ਹੁਣ ਮਾੜਾ ਜਿਹਾ ਗੱਲ ਕਰ ਲੈਂਦੇ ਯਾਰ।
ਅਸੀਂ ਇਹ 12 ਲੱਖ ਰੁਪਏ ਦਾ ਟਰੈਕਟਰ ਲੈ ਕੇ 69 ਤੇ ਅਸੀਂ ਆ 5.25 ਲੱਖ ਰੁਪਏ ਦਾ ਲੋਡਰ ਤਿਆਰ ਕਰਵਾ ਰਹੇ ਹਾਂ।
ਹਾਂਜੀ,
ਮੇਰੇ ਬਾਈ ਜੀ ਇਹ ਬਖਸ਼ੀਵਾਲ ਤੋਂ ਨੇ ਜੀ, ਫੋਰਮੈਨ ਜੀ, ਬਹੁਤ ਵਧੀਆ ਲੋਡਰ ਲਾਉਂਦੇ ਨੇ, ਸਾਡੇ ਏਰੀਏ 'ਚ ਮਸ਼ਹੂਰ ਨੇ, ਬਾਹਰ ਤੱਕ ਅਮਰੀਕਾ, ਕੈਨੇਡਾ, ਹਰੇਕ ਯੂਰਪ, ਹਰੇਕ ਦੇਸ਼ਾਂ ਦੇ ਵਿੱਚ ਇਹਨਾਂ ਦੇ ਟਰੈਕਟਰ ਤਿਆਰ ਕਰਕੇ, ਲੋਡਰ ਤਿਆਰ ਕਰਕੇ ਜਾ ਰਹੇ ਨੇ।
ਟਰੈਕਟਰ ਜਾਂਦੇ ਨੇ।
ਉਹ ਸਾਡੇ ਫੋਰਮੈਨ ਜੀ ਬੈਠੇ ਨੇ ਉੱਪਰ।
ਹਾਂਜੀ ਬਾਈ, ਜਿਹੜੇ ਫੋਰਮੈਨ ਨੇ ਪ੍ਰੇਮ ਸਿੰਘ ਆ, ਇਹ ਫੋਰਮੈਨ ਨੇ ਜਿਹੜੇ ਤਿਆਰ ਕਰਦੇ ਨੇ। ਹਾਂਜੀ, ਇਹਨਾਂ ਨੇ ਦੱਸਿਆ ਸਾਰਾ ਕੁਝ,
ਫਰਮ ਦਾ ਨਾਮ ਆ।
ਇਹਨਾਂ ਨੇ ਦੱਸਿਆ ਸਾਰਾ ਕੁਝ ਵੀ ਅਸੀਂ ਕਿਵੇਂ ਕੰਮ ਕਰਿਆ ਸਟਾਰਟ। ਦੇਖੋ ਕੰਮ ਇਹਨਾਂ ਦਾ ਨੰਬਰ 1 ਆ ਨੇ, ਤੂਤੀ ਬੋਲਦੀ ਹੈ ਇਲਾਕੇ ਦੇ ਵਿੱਚ, ਨਾਂ ਚੱਲਦਾ ਇਹਨਾਂ ਦਾ ਇਲਾਕੇ ਦੇ ਵਿੱਚ ਬਾਈ ਜੀ, ਬੱਚੇ ਬੱਚੇ ਨੂੰ ਪਤਾ ਏ। ਹਾਂਜੀ, ਵੀ ਭਰੋਸੇਮੰਦ ਕੰਮ ਹੁੰਦਾ ਏ। ਜਿਵੇਂ ਕਿ ਆਪਾਂ ਹੋਰ ਵੀ ਟਰੈਕਟਰ ਦਿਖਾਉਂਦੇ ਆ ਵੀ ਕਿਵੇਂ ਕਰਦੇ ਨੇ ਬਾਈ ਕੰਮ। ਮੇਨ ਕੰਮ ਆ ਜਿਹੜਾ ਹਿੱਸਾ ਏ, ਆ ਵੀ ਲੱਗਾ ਹੋਇਆ ਟਰੈਕਟਰ ਤੇ, ਜਿਵੇਂ ਕਿ ਸੋਨਾਲੀਕਾ ਟਰੈਕਟਰ ਇਹ। ਆਹ ਦੇਖੋ ਇਸ ਦਾ ਹਿੱਸਾ, ਦੇਖੋ ਜੀ ਕਿੰਨਾ ਮਜ਼ਬੂਤ ਹਿੱਸਾ ਇਸ ਦਾ, ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹ ਚੀਜ਼ਾਂ ਹੁੰਦੀਆਂ ਨੇ ਮੇਨ ਆ। ਆਹ ਗਾਡਰੀ ਹੋ ਗਈ, ਇਹ ਪਿੱਛੇ ਤੱਕ ਗਾਡਰੀ ਆ ਗਈ ਇਸ ਦੇ ਨਾ। ਬਾਕੀ ਤੁਸੀਂ ਹੋਰ ਵੀ ਟਰੈਕਟਰ ਦੇਖ ਸਕਦੇ ਹੋ, ਛੋਟੇ ਵੱਡੇ ਸਾਰਿਆਂ ਪਰ ਲੋਡਰਾਂ ਵਾਸਤੇ ਆਏ ਨੇ। ਜਿਵੇਂ ਕਿ ਛੋਟੇ ਤੋਂ ਛੋਟਾ ਟਰੈਕਟਰ ਹੋ ਗਿਆ, ਵੱਡੇ ਤੋਂ ਵੱਡਾ, ਉਸੇ ਹਿਸਾਬ ਨਾਲ ਬਾਈ ਤਿਆਰ ਕਰਦੇ ਨੇ ਕੰਮ। ਹਾਂਜੀ, ਆਹ ਦੇਖੋ ਜੀ ਕਿਵੇਂ ਕਰ ਰਿਹਾ ਕੰਮ ਉੱਥੇ ਗੇਅਰ ਜੇ ਬਾਈ। ਇਹ ਵੀਰ ਉਹਨਾਂ ਦਾ ਟਰੈਕਟਰ ਆ, ਬਾਈ ਬਲਵਿੰਦਰ ਸਿੰਘ ਜੀ। ਹੋਰ ਕੀ ਹਾਲ ਚਾਲ ਨੇ ਵੀਰੇ?
ਠੀਕ ਆ ਵੀਰੇ, ਠੀਕ ਆ, ਤੁਸੀਂ ਸੁਣਾਓ?
ਹਾਂ, ਵਧਾਈਆਂ ਵੀਰੇ ਤੈਨੂੰ ਨਾ ਟਰੈਕਟਰ ਦੀਆਂ।
ਹਾਂ, ਵਧਾਈਆਂ ਵੀ ਤੈਨੂੰ ਵੀ ਵਧਾਈਆਂ।
ਬਾਈ ਦੀ ਤਾਂ ਜੇਸੀਬੀ ਤਿਆਰ ਹੋ ਗਈ ਨਾ ਵੀਰੇ, ਵਧਾਈਆਂ ਦਿਓ ਬਾਈ ਨੂੰ ਨਾ। ਆਹ ਦੇਖੋ, ਆਹ ਦੇਖੋ ਜੀ, ਬਹੁਤ ਵਧੀਆ ਚੀਜ਼ ਆ, ਕਿਵੇਂ ਕੰਮ ਕਰ ਰਿਹਾ ਟਰੈਕਟਰ ਦੇਖੋ ਹੈਂ। ਆਹ ਦੇਖੋ ਜੀ, ਐਂ ਕਰੂਗਾ ਜੀ ਕੰਮ। ਇੱਧਰ ਆ ਜਾ ਵੀਰੇ, ਕੋਈ ਗੱਲ ਨਹੀਂ, ਆਪੀ ਸਾਈਡ ਤੋਂ ਆ ਜਾ ਵੀਰੇ, ਵਿੱਚ ਨਾ ਵੀਡੀਓ ਚ ਨਾ ਆਇਆ। ਆਹ ਦੇਖੋ ਜੀ ਬਾਈ ਕਿਵੇਂ ਕਰਕੇ ਦਿਖਾ ਰਿਹਾ ਏ, ਚੈੱਕ ਕਰ ਰਹੇ ਨੇ ਇਸ ਨੂੰ। ਦੇਖੋ ਜੀ ਚੈਕਿੰਗ ਹੋ ਰਹੀ ਆ ਹਾਲੇ, ਜਿਵੇਂ ਕਿ ਫਿਟਿੰਗ ਹੋਈ ਆ ਇਸਦੀ, ਸਾਰਾ ਕੁਛ, ਕੋਈ ਘਾਟ ਵਾਧ ਨਾ ਹੋਵੇ ਹਾਲੇ। ਬਾਕੀ ਆਪਣਾ ਹਾਂਜੀ
ਇੱਕ ਜੀ ਇਹ ਸਾਡਾ ਹਲੇ ਲੌਤਾ ਡੈਮੋ ਪੀਸ ਤਿਆਰ ਕਰਿਆ ਸਾਡੇ ਫੋਰਮੈਨ ਨੇ ਜੀ, ਤੇ ਇਹਦੀ ਹਲੇ ਟੈਸਟਿੰਗ ਚੱਲ ਰਹੀ ਆ। ਬਹੁਤ ਵਧੀਆ ਇਹ ਜੋ ਵੀ ਕੰਮ ਕਰਦੇ ਨੇ ਬਹੁਤ ਤਸੱਲੀ ਬਖਸ਼ ਕਰਦੇ ਨੇ ਜੀ। ਇਸੇ ਕਰਕੇ ਅਸੀਂ ਇੱਕ ਪਹਿਲਾ ਪੀਸ ਡੈਮੋ ਤਿਆਰ ਕਰਾ ਰਹੇ ਹਾਂ, ਦੂਸਰਾ ਪੀਸ ਸਾਡਾ ਮਹੀਨੇ ਡੇਢ ਬਾਅਦ ਬੁਕਿੰਗ ਕਰਵਾਉਣੀ ਪੈਂਦੀ ਹੈ ਤਾਂ ਇਹਨਾਂ ਕੋਲ ਟਾਈਮ ਹੁੰਦਾ ਆ ਵੀ। ਅਸੀਂ ਬਸ ਇੱਕ ਮਜਬੂਰ ਕਰਕੇ ਇਹਨਾਂ ਨੂੰ ਡੈਮੋ ਪੀਸ ਤਿਆਰ ਕਰਵਾਇਆ। ਸਾਡਾ ਜਾਲਖੇੜੀ ਪਿੰਡ ਆ, ਐਗਰੀਕਲਚਰ ਸੰਧੂ ਫਾਰਮ ਦੇ ਨਾਮ ਤੋਂ ਅਸੀਂ ਜਾਣਦੇ ਹਾਂ। ਤੇ ਬਹੁਤ ਧੰਨਵਾਦ ਜੀ। ਅਸੀਂ ਫਿਰ ਅਗਲੀ ਵੀਡੀਓ ਤੁਹਾਨੂੰ ਕੱਲ੍ਹ ਨੂੰ ਬਣਾ ਕੇ ਪ੍ਰੋਪਰ ਪਾਵਾਂਗੇ ਜੀ।
ਹਾਂ ਕੱਲ੍ਹ ਨੂੰ ਬਣਾ ਕੇ ਪਾਵਾਂਗੇ। ਹਾਂਜੀ ਹਾਂ, part1 ਆਏ 1, ਪਾਰਟ ਨੰਬਰ 1 ਤੇ part2 ਵਿੱਚ ਸਭ ਕੁਝ ਵਧੀਆ ਕਰਕੇ
ਹਾਂਜੀ ਹਾਂ, ਸਾਰਾ ਕੁਝ ਵਧੀਆ ਪ੍ਰੋਪਰ ਦਿਖਾਵਾਂਗੇ ਜੀ ਅਸੀਂ।
ਹਾਂਜੀ ਹਾਂਜੀ
ਓਕੇ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਆ ਬਾਈ ਆਪਣਾ ਸੁਖਵਿੰਦਰ ਸਿੰਘ ਨੇ ਜੀ ਸੰਧੂ ਤੇ ਬਾਈ ਬਲਵਿੰਦਰ ਸਿੰਘ ਸੰਧੂ ਨੇ ਆਪਣੇ ਨਾਲ ਨੇ ਵੀਰ, ਇਹਨਾਂ ਨੇ ਟਰੈਕਟਰ ਕਰਾਇਆ ਤਿਆਰ ਆ ਹੈ ਜੀ। ਆਹ ਆਪਣਾ ਬਰਾਦਰ ਨੇ ਇਹਨਾਂ ਦੇ। ਆ ਜਾ ਵੀਰੇ, ਇੱਧਰ ਆ ਜਾ ਤੁਸੀਂ, ਆ ਜਾਓ। ਇਹ ਆਪਣੇ ਸਾਰੇ ਵੀਰ ਨੇ ਸੰਧੂ ਵੀਰ। ਕੀ ਨਾਮ ਤੁਹਾਡਾ ਜੀ?
ਰਾਣਾ। ਰਾਣਾ।
ਰਾਣਾ ਵੀਰ ਆ, ਰਾਣਾ ਬਾਈ ਸੰਧੂ ਹਨਾ ਜੀ। ਤੇ ਆਪਣੇ ਭਰਾ ਨੇ ਸਾਰੇ ਦੇਖੋ ਮਿਲ ਜੁਲ ਕੇ ਰਹਿੰਦੇ ਨੇ। ਬਾਈਆਂ ਦਾ ਟਰੈਕਟਰ ਆ ਕੰਮ ਲੋਡਿੰਗ ਦਾ, ਐਗਰੀਕਲਚਰ ਦੇ ਵਿੱਚ ਕੰਮ ਆ, ਐਗਰੀਕਲਚਰ ਦੇ ਵਿੱਚ ਲੋਡਿੰਗ ਦਾ ਕੰਮ ਹੁੰਦਾ ਏ ਤੇ ਤਿਆਰ ਕਰਵਾ ਰਹੇ ਨੇ ਵੀਰ। ਬਾਕੀ ਇਸ ਤਰ੍ਹਾਂ ਦੀਆਂ ਤੁਹਾਨੂੰ ਵੀਡੀਓ ਵਧੀਆ ਲੱਗ ਰਹੀਆਂ ਨੇ ਤਾਂ ਸਾਡੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਕਿ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਚੈਨਲ ਤੇ ਵੀਡੀਓ ਨੂੰ ਜੀ, ਠੀਕ ਹੈ ਜੀ। ਵੀਡੀਓ ਨੂੰ ਕਰਿਆ ਕਰੋ ਲਾਈਕ ਕਮੈਂਟ। ਤੇ ਜੇਕਰ ਤੁਹਾਡੇ ਇਲਾਕੇ ਵਿੱਚ ਕੋਈ ਕੰਮ ਵਧੀਆ ਹੁੰਦਾ, ਕੋਈ ਇਸ ਤਰ੍ਹਾਂ ਦੀ ਵਰਕਸ਼ਾਪ ਆ, ਤਾਂ ਸਾਨੂੰ ਜ਼ਰੂਰ ਕਰਕੇ ਕਮੈਂਟ ਕਰਕੇ ਦੱਸਿਓ ਤੇ ਅਸੀਂ ਫਿਰ ਤੁਹਾਡੇ ਕੋਲ ਪਹੁੰਚਾਂਗੇ। ਕੋਈ ਖੇਡਾਂ ਨੇ, ਕੋਈ ਕਿਸੇ ਵੀ ਤਰ੍ਹਾਂ ਦੀ ਵੀਡੀਓ ਕਰਵਾਉਣੀ ਆ ਤਾਂ ਅਸੀਂ ਤੁਹਾਡੇ ਕੋਲ ਪਹੁੰਚਾਂਗੇ, ਕਿ ਨਹੀਂ ਵੀਰ? ਤੇ ਬਾਕੀ ਇਹ part ਨੰਬਰ 1 ਅਸੀਂ ਕਰਿਆ ਜੀ ਅੱਜ, ਤੇ ਪਾਰਟ ਨੰਬਰ 2 ਜਿਹੜਾ ਤੁਹਾਨੂੰ ਕੱਲ੍ਹ ਨੂੰ ਵੀਡੀਓ ਬਣਾ ਕੇ ਪਾਵਾਂਗੇ ਪੂਰੀ।
ਪ੍ਰੋਪਰ ਫੁੱਲ ਵੀਡੀਓ।
ਪ੍ਰੋਪਰ ਵੀਡੀਓ ਪਾਵਾਂਗੇ ਪੂਰੀ, ਜਦੋਂ ਟਰੈਕਟਰ ਪੂਰਾ ਤਿਆਰ ਹੋ ਜਾਏਗਾ, ਲਿਸ ਲਿਸ ਕਰੇਗਾ ਟਰੈਕਟਰ, ਚਮਕਾ ਮਾਰੇਗਾ, ਹਨਾ?
ਹਾਂਜੀ,
ਹਾਂ, ਫਿਰ ਉਹ ਅਲੱਗ ਵੀਡੀਓ ਪਾਵਾਂਗੇ ਜੀ, ਤੁਹਾਡੇ ਨਾਲ ਸ਼ੇਅਰ ਕਰਾਂਗੇ।
ਪਾਵਾਂਗੇ ਪਾਵਾਂਗੇ। ਹਾਂਜੀ।
ਤੇ ਆਪਾਂ ਇੱਥੋਂ ਇਜਾਜ਼ਤ ਲੈਂਦੇ ਤੁਹਾਡੇ ਤੋਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।